ਸਰਦਾਰ ਅਸ਼ੋਕ ਨੂੰ ਜਸ਼ੀਨ ਸਿੰਘ ਐਲੀਅਸ ਮਸਤ son of ਪਿਆਰਾ ਸਿੰਘ ਢਾਲੀਵਾਲ ਬੇਟ ਵਾਲੇ ਜੀ ਅੱਜ ਤੁਸੀਂ ਕਾਨਫਰੈਂਸ ਕੀਤੀ ਆ ਪ੍ਰੈਸ ਕਾਨਫਰੈਂਸ ਕੀਤੀ ਕੀ ਕਹਿਣਾ ਚਾਹੁੰਦੇ ਹੋ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਕੁਝ ਚੰਦ ਬੰਦੇ ਜਿਹੜੇ ਆ ਆਪਣੇ ਪਾਸ ਕਿਹੜੇ ਪ੍ਰਭਾਵ ਕਿਹੜੀ ਪਾਵਰ ਨੇ ਪਿੱਛੇ ਕੰਮ ਕਰਦੇ ਤੀਏ ਸਾਨੂੰ ਦੁਕਾਨਦਾਰਾਂ ਨੂੰ ਇਹ ਧੱਕਿਆਂ ਦੁਕਾਨਾਂ ਬੰਦ ਕੋ ਹੁੰਦੇ ਪਿਆ ਜਿਉ ਪਹਿਲਾਂ ਹੀ ਕਰਾਉਂਦੇ ਆ ਕੋਈ ਆਵਾਜ਼ ਇਹਨਾਂ ਤੋਂ ਡਰਦਾ ਕੋਈ ਬਾਜ ਨਹੀਂ ਥੋਣਾ ਕੋਈ ਵੀ ਤੁਸੀਂ ਪ੍ਰਸ਼ਾਸਕ ਤੁਸੀਂ ਆਪ ਕੀ ਕਰਦੇ ਹੋ ਮੇਰਾ ਸੁਨੇਹਰੇ ਦਾ ਕੰਮ ਹੈ ਜੀ ਕਿਥੇ ਹੈ ਸਰਾਫਾਂ ਬਜਾਰ ਕਪੂਰ ਸਾਹਿਬ ਦੇ ਸਤਸੰਗੀ ਟੂਰਨਾਮੈਂਟ ਉਸ ਮੇਰੀ ਦੁਕਾਨ ਦਾ ਨਾਮ ਜੀ ਔਰ ਇਹ ਤੁਹਾਨੂੰ ਕੀ ਪਰੇਸ਼ਾਨੀ ਹੋਣੀ ਮੈਨੂੰ ਇਹ ਚੰਦ ਬੰਦੇ ਆਏ ਦੁਕਾਨ ਦੇ ਆਗੇ ਜੇ ਕਿਤੇ ਦੁਕਾਨਾਂ ਬੰਦ ਕਰੋ ਜੇ ਕਰੂਗਾ ਤਾਂ ਤੁਸੀਂ ਆਪਣੇ ਨੁਕਸਾਨ ਦੇ ਆਪ ਜੀ ਮੇ ਰਹੋਗੇ ਕਿ ਆਪਣੇ ਗੁੰਡੇ ਛੱਡੇ ਆ ਬਜਾਰ ਦੇ ਉਧਰ ਲੈ ਸ਼ਰਮ ਘੁੰਦੇ ਆ ਗੁੰਡਾ ਕਰਦੀ ਹੁੰਦੀ ਆ ਗੁੰਡਾ ਕਰਦੀ ਉਹ ਸ਼ਹਿਰ ਜੇ ਦੁਕਾਨ ਪਿਛਲੀ ਵਾਰ ਦੁਕਾਨ ਖੋਲੀ ਉਦਾਂ ਗੁੰਡੇ ਪਾਉਂਦੇ ਵੀ ਅੱਜ ਕੁਪੂਲਸ ਨੂੰ ਨਹੀਂ ਕਹਿੰਦੀ ਕੁਛ ਨਹੀਂ ਕਰਦੀ ਜਦੋਂ ਹੁੰਦੇ ਤੇ ਲੇਡੀਜ਼ ਤੋਂ ਜਮਤ ਹੁੰਦੇ ਆ ਉੱਤੇ ਗੰਦ ਬੋਲਦੇ ਫਫਤਿਆਂ ਹੁੰਦੇ ਆ ਮਾਰੂ ਹਥਿਆਰ ਲੈ ਜਾਈ ਨਹੀਂ ਆਏ ਕੰਮ ਦੇ ਆ ਗੇ ਬਿਆਰਾ ਦੇ ਆ ਦੁਕਾਨਾਂ ਬੰਦ ਕਰਦੇ ਮਗਰੇ ਆਪਣੇ ਫਿਡੇ ਕੈਟ ਜੜੇ ਕਦ ਕਾਟਾ ਬੰਦ ਕਿਉਂ ਕਰੋ ਜਾਂ ਜਾਂਦੀਆਂ ਇਹ ਤਾਂ ਕਿੰਗ ਦੀ ਗਰਮੀ ਸਾਨੂੰ ਆਦੀ ਤੇ ਦੁਕਾਨਾਂ ਬੰਦ ਕਰੋ ਚਾਹਤਾ ਆ ਗਰਮੀ ਜਿਆਦਾ ਦੁਕਾਨਾਂ ਬੰਦ ਕਰਨਾ ਕੀ ਮਤਲਬ ਹੋਇਆ ਇਹ ਦੱਸਣ ਜਾਂ ਪ੍ਰਸ਼ਾਸਨ ਕਿਸੇ ਨੂੰ ਚਾਰ ਦਿਨ ਦੁਕਾਨਾਂ ਬੰਦ ਹੋਣ ਨਾਲ ਕੀ ਗਰਮੀ ਘਟ ਜਾਈਗੀ ਇਹ ਪ੍ਰਸ਼ਾਸਨ ਦੀ ਜਿੰਮੇਵਾਰੀ ਮੰਦੀ ਕਿਉਂ ਸਾਨੂੰ ਮਾੜੇ ਦੁਕਾਨਦਾਰਾਂ ਨਾਲ ਸੰਘਰਸ਼ ਪਰ ਇਹ ਮਨ ਸਮਝਦਾ ਹੈ ਸ਼ਰੀ ਬੰਦੇ ਇਹ ਨਾ ਟੱਕ ਨਹੀਂ ਲਾਦੇ ਇਹ ਜਿੰਮੇਵਾਰੀ ਪ੍ਰਸ਼ਾਸਨ ਦੀ ਬੰਦੀ ਦਾ ਵੀ ਤੁਸੀਂ ਧੱਕੇ ਨਾਲ ਕਿਸੇ ਦੁਕਾਨ ਕਿਉਂ ਬੰਦ ਕਰਾਉਂਦੇ ਆ ਦੁਕਾਨਾਂ ਬੰਦ ਕਰਕੇ ਕਰਦੇ ਨਹੀਂ ਆ ਇਹ ਦੇਖੀ ਦੱਸਗੇ ਕੀ ਕਰਦੇ ਜੀ ਅਸੀਂ ਤਾਂ ਮਿਹਨਤੀ ਬੰਦੇ ਸੀ ਮਿਹਨਤੀ ਕਰਨੀ ਆ ਜਾਂਦੇ ਕਿੱਥੇ ਦੁਕਾਨਾਂ ਬੰਦ ਕਰਵਾ ਕੇ ਸਰ ਇਹ ਚੌਂਕੀ ਦਾ ਥੋੜੀ ਆ ਰਹੀ ਹੈ ਪਤਾ ਸਾਨੂੰ ਤੰਗ ਕਰਦੇ ਹਰ ਅਗੇ ਕਾਰੋਬਾਰ ਦੇ ਪਈ ਦੂਜੇ ਪਾਸੇ ਦੁਕਾਨਾਂ ਬੰਦ ਕਰਉਂਦੇ ਆ ਨੇ ਕਿਉਂ ਬੰਦ ਕੀਤੀ ਤੇ ਬਾਅਦ ਵਿੱਚ ਇਹੀ ਸਮਾਂ ਬੰਦ ਕਰਾਉਣਾ ਮਤਲਬ ਕੀ ਬੰਦ ਕਰਾਉਣਾ ਗੁੰਡਾ ਕਰਦੀ ਜੀ ਗੁੰਡਾ ਕਰਦੀ ਹੈ ਜੀ ਜੀ ਔਰ ਇਹ ਆ ਕੋਈ ਤੁਸੀਂ ਕੋਈ ਪੁਲਿਸ ਕੰਪਲੇਟ ਕੀਤੀ ਹੈ ਪੁਲਿਸ ਇਹਨਾਂ ਦੀ ਹੈ ਜੀ ਪੁਲਿਸ ਨੂੰ ਪਤਾ ਹੀ ਹੈ ਸ਼ਰੇਆਮੇ ਖਾਏ ਬਾਜ਼ਾਰ ਬੰਦ ਹੈ ਜੀ ਇਹਨੂੰ ਕਿਹਦੇ ਪਾਵਰ ਦਿੱਤੀ ਨਾ ਕਿ ਸੈਂਟਰ ਦੀ ਪਾਵਰ ਹੈ ਜਾਇਆ ਔਰ ਤੁਸੀਂ ਕੀ ਕਹਿੰਦਾ ਜੀ ਮੈਂ ਕਹਿੰਦਾ ਜੀ ਇਹ ਜੇ ਸਾਡੇ ਧੱਕੇ ਨਾਲ ਸਾਡੇ ਕਾਰੋਬਾਰ ਤੇ 6 ਵਜੇ ਦੀ ਪਈ ਸਾਡੇ ਗਾਹ ਖਰਾਬ ਹੁੰਦੇ ਪਏ ਆ ਸਾਡੇ ਪਬਲਿਕ ਤੇ ਬੁਰਾ ਪ੍ਰਭਾਵ ਪੈਂਦਾ ਇਹਨਾਂ ਗੱਲਾਂ ਦਾ ਕਾਨੂੰਨ ਦੇ ਤੰਦਰੁਸਤ ਦਵਾਈ ਜਾਵੇ ਇਹਨਾਂ ਦੀ ਇਨਕੁਆਰੀ ਕੀਤੀ ਜਾ ਰਹੀ ਹੈ ਇੰਡੀਕੇਸ਼ਨ ਵੀ ਲਿਖਤ ਵੀ ਆਂਦੀ ਤੁਹਾਨੂੰ ਕਿ ਹਾਂ ਵੀ ਤੁਸੀਂ ਦੁਕਾਨਾ ਬੰਦ ਕਰਨੀ ਆ ਸਰ ਕੋਈ ਸਰਕਾਰੀ ਲਿਖਤ ਥੋੜੀ ਹੁੰਦੀ ਆ ਆਪੇ ਆਪਣੇ ਫਰਮ ਤੁਗਲਕੀ ਫਰਮਾਨਾ ਵੀ ਲਾਉਂਦੇ ਆ ਹਾਂਜੀ ਗੁੰਡਾ ਕਰ ਦिए ਫਰਮਾਨ ਆਪੇ ਦਿੱਤੀ ਲਗੇ ਭੇਦੇ ਡਾਕੁਰ ਕਾ ਲਗੇ ਭੇਜਦੇ ਆ ਬੋਲ ਆਪਣੇ ਆਪਣੀ ਰਾਏ ਕੇ ਪਰਮਿਸ਼ਨ ਨਹੀਂ ਦਿੱਤੀਆਂ ਨੂੰ ਕੋਈ ਸਰਕਾਰੀ ਪਰਮਿਸ਼ਨ ਨਹੀਂ ਕਿਨਾਂ ਹੈ ਲਿਖਤ ਨਾਲ ਸਰਕਾਰੀ ਪਰਮਿਸ਼ਨ ਦਿੱਤੀਆਂ ਆ ਜੀ ਔਰ ਜਿਹੜੇ ਦੁਕਾਨਦਾਰ ਕਿਰਾਏਦਾਰ ਹੈਗੇ ਨੇ ਤਰਾ ਕਿਥੋਂ ਬੱਢ ਕੇ ਜਾਦੂਦੰਦ ਕਰਕੇ ਹੋਈ ਦੋਹਾਂ ਚਾਹੀਦੇ ਜਾਗੋ ਜੀ ਜੀ ਇਹ ਦੋਹਾਂ ਦੇ ਜਾਗੋ ਡੱਬਦੇ ਪਰ ਉਹਨਾਂ ਉੱਤੇ ਪ੍ਰਭਾਵ ਅਸਰਜ ਬੰਦੇ ਆ ਗੁੰਡਾ ਕਰਦੇ ਨਹੀਂ ਤੱਕ ਲੈ ਜਿਓ ਪ੍ਰਸ਼ਾਸਨ ਮਤਨੀ ਕਰਦਾ ਰਿਹਾ ਹੈ ਹਾਂ ਜੀ ਤੇ ਆਦਾ ਕੰਮ ਛਰੇ ਗੁੰਡਾ ਕਰਦੀ ਕਰੇ ਛਰੇ ਆਮ ਪੇਸ ਬਜਾਦ ਦੇ ਵਿੱਚ ਬਸੋ ਵਾਲਾ ਪਿਆਰ ਆ ਕਟਵਾ 30 30 ਪੱਟੀਆਂ ਤੇ ਆਵਦੀਆਂ ਲੱਗੀਆਂ ਜਾਂ ਜਿਹੜਾ ਕੋ ਸੈਕਰੀਟਰੀ ਤੇ ਆ ਪਿਆ ਵਾ ਪ੍ਰਸ਼ਾਸਨ ਨੂੰ ਕਈ ਵੇ ਧਿਆਨ ਦਿਆ ਪ੍ਰਦੂਸ਼ਣ ਫੋਰ ਨੂੰ ਦੋਇਆ ਪੁਲਿਸ ਨੂੰ ਦਿਖਾਇਆ ਮੋਕਾ ਉਹ ਕੋਈ ਗੱਲ ਚੁੱਕਦਾ ਹੀ ਕੋਈ ਨਹੀਂ ਆਦੀ ਕੋਈ ਯਾਨੀ ਕੋਈ ਵੀ ਕਟਦਾ ਹੋ ਸਕਦਾ ਹੁੰਦੀਏ ਰੋਜ਼ ਹੁੰਦੀ ਆ ਜੇ ਤੁਹਾਡੇ ਮਰਦੇ ਸਾਡਾ ਸਾਡਾ ਸਾਲਾ ਫੇਪਿਆ ਵਾ ਜੀ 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 ਨਿਗਰ ਸਾਡੀ ਦਾ ਫਰਕ ਪੈ ਗਿਆ ਬਹੁਤ ਸਾਡਾ ਫਰਕ ਪੈ ਗਿਆ ਇਹਨਾਂ ਸਾਡੀ ਜ਼ਿੰਦਗੀ ਨਰਕ ਬਣੀ ਸਾਡੀ ਹੁਣ ਤੁਹਾਡੀ ਕੀ ਮੰਗ ਆ ਹਰੀ ਦੇ ਪ੍ਰਸ਼ਾਸਨ ਮੰਗਾਈ ਇਹਨਾਂ ਗੁੰਡਿਆਂ ਨੂੰ ਨੱਥ ਪਈ ਜਾਵੇ ਉਹ ਸਾਨੂੰ ਅਮਨ ਪਸੰਦ ਨਾਲ ਸ਼ਾਂਤ ਕੇ ਰਹਿੰਦਾ ਜਾਵੇ ਕੱਲ ਨੂੰ ਕੁਝ ਹੋਗਾ ਇਹ ਜਮਰ ਹੋਗੇ ਤੁਸੀਂ ਗੁੰਡਾ ਦਾ ਵਜਬ ਬੋਲਦੇ ਨੇ ਇਹ ਤੁਹਾਡੀ ਬਰਾਦਰੀ ਦੇ ਬੰਦੇ ਨੇ ਸੁਨਹਿਰਾ ਬਰਾਦਰੀ ਦੇ ਇਹ ਹੀ ਪਤਾ ਸੁਨਹਿਰਾ ਬਰਾਦਰੀ ਮੈਨੂੰ ਇਹ ਜੀ ਕਹਿੰਦਾ ਜਦੋਂ ਜਦੋਂ ਇਹ ਚੱਲਦੇ ਆ ਮਗਰੋਂ ਅਣਖੀਤੇ ਬੰਦੇ ਹੁੰਦੇ ਆ ਬੰਦ ਕਰ ਤੁਹਾਡੇ ਪ੍ਰਧਾਨ ਕੀ ਕਹਿੰਦੇ ਆ ਪ੍ਰਧਾਨ ਦੇ ਤੇ ਕੋਈ ਇੱਕ ਪ੍ਰਧਾਨ ਪੱਕਾ ਨਹੀਂ ਕੋਈ ਵੀ ਕੋਈ ਪ੍ਰਧਾਨ ਨਹੀਂ ਥੀ अच्छा यानी एक का कोई नहीं नोट है एक का कोई पर, कोई एक का कोई नहीं कोई पियो का ना मैं बताना पुत्र को मैं बताना चाचा को ना मैं बताना मैं बताना आप कोई ला दे, दे। रजिस्टर को भी लाइन देख दीजिए दे तो दे अच्छा है तजरिह ते काफी कडवाहा होणदियां चोरी दे सामान नु पडणदियां की कहना जानते हो रे बात ये दीउन्नी जंगी चो, चोरी दे सामान पुलिस से पकड़े ही करे या नाथ पावे अपनी ना काम है जी